ਕੁਝ ਕੁ ਸਮਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ ਕਿ ਸਲਮਾਨ ਖਾਨ ਦੀ ਫਿਲਮ ਜਿਹੜੀ ਭਾਰਤ ਫਿਲਮ ਬਣੀ ਸੀਗੀ, ਉਹ ਇਸੇ ਇਲਾਕੇ ਵਿੱਚ ਹੀ ਬਣੀ ਸੀ, ਇਸ ਸਥਾਨ ਦੇ ਉੱਪਰ ਵੀ ਬਣੀ ਸੀ। ਉਹਦੀ ਸ਼ੂਟਿੰਗ ਹੋਈ ਸੀ ਕਿਸੇ ਗੀਤ ਦੀ। ਤਾਂ ਆਹ ਜਿਹੜਾ ਸਫੈਦਾ ਉਹ ਉੱਪਰ ਤੱਕ ਦੇਖ ਸਕਦੇ ਹੋ ਤੁਸੀਂ, ਰੰਗ ਬਰੰਗਾ ਰੰਗਾਂ ਦੇ ਨਾਲ ਛੋਟੀਆਂ ਛੋਟੀਆਂ ਪੱਟੀਆਂ ਪਾ ਕੇ ਰੰਗਿਆ ਹੋਇਆ। ਜਿਹੜੀ ਹਵੇਲੀ ਆ, ਹਵੇਲੀ ਦੀਆਂ ਅੰਦਰਲੀਆਂ ਤਸਵੀਰਾਂ ਦਿਖਾਉਣੀਆਂ ਚਾਹੁੰਦੇ ਹਾਂ ਤੁਹਾਨੂੰ। ਇਹ ਅੰਦਰ ਨਾ ਵਰਤਦੇ ਸੀਗੇ ਅੰਗਰੇਜ਼ ਸਮੇਂ ਉਹ ਜਿਹੜੇ ਮਿਸਤਰੀ ਸੀਗੇ, ਤਾਂ ਉਹਦੇ ਨਾਲ ਡਾਟ ਬਣੀ ਹੋਈ ਆ, ਦੇਖੋ ਪੂਰੀ ਐਨ ਕਿੰਨੀ ਮਜ਼ਬੂਤੀ ਦੇ ਨਾਲ। ਸ਼ਾਇਦ ਪੱਖਾ ਲਟਕਾਉਣ ਲਈ ਹਨਾ, ਇਹ ਜਿਹੜੇ ਸਰੀਏ ਨੇ ਬਕਾਇਦਾ ਮੋਟੇ-ਮੋਟੇ ਲਾਏ ਹੋਏ ਨੇ। ਰਾਤ ਨੂੰ ਕੀ ਇਸ ਜਗ੍ਹਾ ਦੇ ਉੱਪਰ ਤਾਂ ਦਿਨੇ ਵੀ ਜਾਣ ਤੋਂ ਡਰ ਲੱਗਦਾ ਵਾ, ਤੇ ਰਾਤ ਦਾ ਸਮਾਂ ਤਾਂ ਤੁਸੀਂ ਗੱਲਾਂ ਹੀ ਛੱਡ ਦਿਓ। ਪੂਰੀਆਂ ਤਿਆਰੀਆਂ ਦੇ ਵਿੱਚ ਸੀ ਅੰਗਰੇਜ਼, ਜਿਹੜੇ ਹਿਸਾਬ ਨਾਲ ਉਹਨਾਂ ਦੇ ਰਹਿਣ ਬਸੇਰੇ ਬਣਾਏ ਹੋਏ ਸੀਗੇ, ਤਾਂ ਉਹ ਕਦੇ ਵੀ ਨਹੀਂ ਸੀ ਚਾਹੁੰਦੇ ਕਿ ਦੇਸ਼ ਨੂੰ, ਭਾਰਤ ਨੂੰ ਆਜ਼ਾਦ ਕਰਵਾ ਕੇ ਕਰਕੇ ਉਹ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮੌਜੂਦ ਹਾਂ ਪਿੰਡ ਪਮਾਲੀ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਆਜ਼ਾਦੀ ਤੋਂ ਪਹਿਲਾਂ ਜਿਸ ਜਗ੍ਹਾ ਦੇ ਉੱਪਰ ਅੰਗਰੇਜ਼ ਆਪਣਾ ਰਹਿਣ ਬਸੇਰਾ ਕਰਦੇ ਸੀ, ਜਦੋਂ ਵੀ ਕਿਤੇ ਉਹ ਦੂਰ ਦੁਰਾਡੇ ਜਾਂਦੇ ਸੀਗੇ ਤਾਂ ਵਿਸਰਾਮ ਕਰਨ ਲਈ ਇੱਦਾਂ ਦੀਆਂ ਨਹਿਰੀ ਵਿਭਾਗ ਦੀਆਂ ਜਿਹੜੀਆਂ ਹਵੇਲੀਆਂ ਨੇ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਦੂਰੋਂ ਵੀ ਦਿਖਾ ਦਿਓ ਦ੍ਰਿਸ਼, ਨੇੜੇ ਜਾ ਕੇ ਵੀ ਆਪਾਂ ਸਾਰੇ ਦਰਸ਼ਕਾਂ ਨੂੰ ਦਿਖਾਵਾਂਗੇ। ਤਾਂ ਅੱਜ ਦੀ ਵੀਡੀਓ ਅਸੀਂ ਬਣਾਉਣ ਦਾ ਸਿਰਫ ਇਹੀ ਮਕਸਦ ਆ ਕਿ ਆਪ ਜੀ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਜਦੋਂ ਸਾਡਾ ਦੇਸ਼ ਆਜ਼ਾਦ ਨਹੀਂ ਸੀ ਹੋਇਆ ਤਾਂ ਜਿਹੜੇ ਅੰਗਰੇਜ਼ ਸੀ ਉਹਨਾਂ ਨੇ ਪੱਕੇ ਡੇਰੇ ਕਿਸ ਤਰ੍ਹਾਂ ਲਾਏ ਹੋਏ ਸੀ। ਉਹਨਾਂ ਨੂੰ ਇੱਦਾਂ ਲੱਗਦਾ ਸੀਗਾ ਕਿ ਅਸੀਂ ਇਸ ਦੇਸ਼ ਦੇ ਵਿੱਚੋਂ ਹੁਣ ਜਿਹੜਾ ਸਾਡਾ ਰਾਜ ਆ ਕਦੇ ਵੀ ਅਸੀਂ ਇੱਥੋਂ ਨਹੀਂ ਛੱਡਾਂਗੇ ਅਤੇ ਬਕਾਇਦਾ ਇਸ ਧਰਤੀ ਦੇ ਉੱਪਰ ਆਪਣਾ ਰਾਜ ਭਾਗ ਹਮੇਸ਼ਾ ਲਈ ਕਾਇਮ ਰੱਖਾਂਗੇ। ਪਰ ਸਾਡੇ ਦੇਸ਼ ਦੇ ਜੁਝਾਰੂ, ਸਾਡੇ ਗਦਰੀ ਬਾਬੇ ਊਧਮ ਭਗਤ ਸਰਾਭੇ, ਉਹਨਾਂ ਨੇ ਆਜ਼ਾਦੀ ਲਈ ਆਪਣੀਆਂ ਲਾਸਾਨੀਆਂ ਕੁਰਬਾਨੀਆਂ ਕੀਤੀਆਂ ਅਤੇ ਅੰਗਰੇਜ਼ਾਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢਿਆ। ਤਾਂ ਅੰਗਰੇਜ਼ਾਂ ਦੀ ਤਿਆਰੀ ਬਾਰੇ ਅੱਜ ਜਿਹੜੀ ਸਾਡੀ ਅੱਜ ਦੀ ਵੀਡੀਓ ਆ ਉਹ ਦਿਖਾਉਣਾ ਚਾਹੁੰਦੇ ਹਾਂ ਕਿ ਪੂਰੇ punjab ਭਾਰਤ ਵਿੱਚ ਉਹਨਾਂ ਨੇ ਥਾਂ ਥਾਂ ਦੇ ਉੱਪਰ ਇੱਦਾਂ ਦੇ ਜਿਹੜੇ ਠਹਿਰਨ ਲਈ ਕੋਠੀਆਂ ਪਾਈਆਂ ਹੋਈਆਂ ਸੀ ਅਤੇ ਅੱਜ ਉਹ ਕੋਠੀਆਂ ਜਿਹੜੀਆਂ ਨਹਿਰ ਵਿਭਾਗ ਦੇ ਕੋਲੇ ਨੇ। ਤਾਂ ਮੈਂ ਤੁਹਾਨੂੰ ਅੰਦਰ ਜਾ ਕੇ ਵੀ ਦਿਖਾ ਦਿੰਦਾ ਅਤੇ ਉੱਥੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਵੀ ਸਾਂਝੀ ਕਰਦਾ ਕਿ ਜਦੋਂ ਵੀ ਕੋਈ ਬੰਬੇ ਤੋਂ ਫਿਲਮੀ ਡਾਇਰੈਕਟਰ ਜਾਂ ਵੱਡੀ ਕੋਈ ਫਿਲਮ ਬਣਾਉਂਦੇ ਨੇ, ਜਿਵੇਂ ਕੁਝ ਕੁ ਸਮਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ ਕਿ ਸਲਮਾਨ ਖਾਨ ਦੀ ਫਿਲਮ ਜਿਹੜੀ ਭਾਰਤ ਫਿਲਮ ਬਣੀ ਸੀਗੀ, ਉਹ ਇਸੇ ਇਲਾਕੇ ਵਿੱਚ ਹੀ ਬਣੀ ਸੀ, ਇਸ ਸਥਾਨ ਦੇ ਉੱਪਰ ਵੀ ਬਣੀ ਸੀ। ਇਹ ਜਿਹੜਾ ਸਫੈਦਾ ਖੜ੍ਹਾ ਵਾ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਇਹਦੇ ਉੱਪਰ ਦਿਖਾ ਦਿਓ ਕਿ ਜਦੋਂ ਭਾਰਤ ਫਿਲਮ ਦੀ ਸ਼ੂਟਿੰਗ ਹੋਈ ਆ, ਉਸ ਸਮੇਂ ਇਸ ਜਿਹੜੇ ਵੀ ਫਿਲਮ ਦੇ ਇਹਦੇ ਵਿੱਚ ਇਸ ਜਗ੍ਹਾ ਦੇ ਉੱਪਰ ਥੋੜ੍ਹੀ ਬਹੁਤੀ ਸ਼ੂਟਿੰਗ ਹੋਈ ਸੀ ਕਿਸੇ ਗੀਤ ਦੀ, ਤਾਂ ਆਹ ਜਿਹੜਾ ਸਫੈਦਾ ਉਹ ਉੱਪਰ ਤੱਕ ਦੇਖ ਸਕਦੇ ਹੋ ਤੁਸੀਂ, ਰੰਗ ਬਰੰਗਾ ਰੰਗਾਂ ਦੇ ਨਾਲ ਛੋਟੀਆਂ ਛੋਟੀਆਂ ਪੱਟੀਆਂ ਪਾ ਕੇ ਰੰਗਿਆ ਹੋਇਆ। ਤਾਂ ਇਹ ਅੱਜ ਵੀ ਸਫੈਦੇ ਦੇ ਉੱਪਰ ਰੰਗ ਤੁਸੀਂ ਦੇਖ ਸਕਦੇ ਹੋ। ਤਾਂ ਇਸੇ ਤਰ੍ਹਾਂ ਹੀ ਉਹਨਾਂ ਨੇ ਬੱਲੋਵਾਲ ਪਿੰਡ ਦੇ ਨੇੜੇ ਬਾਘਾ ਬਾਰਡਰ ਵਾਂਗ ਜਿਹੜਾ ਗੇਟ ਵੀ ਬਣਾਇਆ ਸੀਗਾ, ਤਾਂ ਉਹ ਵੀ ਤੁਸੀਂ ਫਿਲਮ ਦੇ ਵਿੱਚ ਦੇਖ ਸਕਦੇ ਹੋ। ਕਾਫੀ ਦਿਨ ਉੱਥੇ ਉਹਨਾਂ ਨੇ ਆਪਦਾ ਸੈੱਟ ਲਾ ਕੇ ਰੱਖਿਆ ਸੀਗਾ। ਤਾਂ ਇਸ ਜਗ੍ਹਾ ਦੇ ਉੱਪਰ ਵੀ ਪਿੰਡ ਵਾਸੀਆਂ ਵੱਲੋਂ ਜਦੋਂ ਦੱਸਿਆ ਗਿਆ ਸਾਨੂੰ ਕਿ ਇਸ ਜਗ੍ਹਾ ਦੇ ਉੱਪਰ ਸਿਰਫ ਇੱਕ ਦਿਨ ਦੀ ਸ਼ੂਟਿੰਗ ਹੋਈ ਸੀ, ਲਗਾਤਾਰ ਮਹੀਨਾ ਇੱਥੇ ਬਕਾਇਦਾ ਇਹਨਾਂ ਦਾ ਸੈੱਟ ਤਿਆਰ ਕਰਦੇ ਰਹੇ। ਬੜੀਆਂ ਇੱਥੇ ਝੌਂਪੜੀਆਂ ਬਕਾਇਦਾ, ਹੋਰ ਵੀ ਇਹਨਾਂ ਨੇ ਪੰਜਾਬੀ ਹੋਟਲ ਦਾ ਵੀ ਇੱਥੇ ਦ੍ਰਿਸ਼ ਬਣਾਇਆ ਸੀਗਾ। ਅਤੇ ਪਿੰਡ ਦੇ ਲੋਕਾਂ ਨੂੰ ਇਸ ਪਾਸੇ ਆਉਣ ਦੀ ਭੋਰਾ ਵੀ ਆਗਿਆ ਨਹੀਂ ਸੀਗੀ। ਗੁਰੂ ਘਰ ਕੋਲੇ ਪੁਲਿਸ ਵੱਲੋਂ ਬਕਾਇਦਾ ਬੈਰੀਅਰ ਲਾ ਕੇ ਰਸਤਾ ਬੰਦ ਕੀਤਾ ਹੋਇਆ ਸੀਗਾ, ਤਾਂ ਇੱਧਰਲੇ ਪਾਨੇ ਕਿਸੇ ਨੂੰ ਵੀ ਆਉਣ ਨਹੀਂ ਸੀ ਦਿੱਤਾ ਜਾਂਦਾ। ਤਾਂ ਅਸੀਂ ਤੁਹਾਨੂੰ ਜਿਹੜੀ ਹਵੇਲੀ ਆ, ਹਵੇਲੀ ਦੀਆਂ ਅੰਦਰਲੀਆਂ ਤਸਵੀਰਾਂ ਦਿਖਾਉਣੀਆਂ ਚਾਹੁੰਦੇ ਹਾਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਇਹ ਅੰਦਰਲਾ ਦ੍ਰਿਸ਼ ਹੈ। ਤੁਸੀਂ ਦੇਖ ਸਕਦੇ ਹੋ ਕਿ ਬੜਾ ਮਜ਼ਬੂਤੀ ਦੇ ਨਾਲ ਉੱਪਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਇੱਕ ਕੱਪੜਾ ਵੀ ਦੀਂਦਾ, ਕੱਪੜੇ ਤੋਂ ਬਾਅਦ ਉੱਪਰ ਡਾਟ ਲੱਗੀ ਹੋਈ ਆ। ਤੇ ਇਹ ਜਿਹੜਾ ਬਣਿਆ ਹੋਇਆ ਆਹ ਜਿਹੜਾ ਇੱਥੇ ਆ, ਇਹ ਬਾਅਦ ਵਿੱਚ ਬੰਦ ਕੀਤਾ ਹੋਇਆ ਲੱਗਦਾ। ਇਸ ਜਗ੍ਹਾ ਦੇ ਉੱਪਰ ਜਦੋਂ ਸਰਦੀਆਂ ਦੇ ਦਿਨਾਂ ਦੇ ਵਿੱਚ ਸੇਕਣਾ ਹੋਵੇ ਜਾਂ ਹੈ ਨਾ, ਭੱਠੀ ਲਾਈ ਜਾਂਦੀ ਸੀ ਇਸ ਜਗ੍ਹਾ ਦੇ ਉੱਪਰ ਕੋਲੇ ਲਾ ਕੇ। ਸਕਦੇ ਹੋ ਬੜੀ ਮਜ਼ਬੂਤੀ ਦੇ ਨਾਲ ਬਣਿਆ ਹੋਇਆ। ਉਹ ਜਿਹੜੀ ਭੱਠੀ ਦੀ ਆਪਾਂ ਜ਼ਿਕਰ ਕਰਦੇ ਸੀਗੇ, ਉਹ ਇਸ ਪਾਸੇ ਤੁਸੀਂ ਦੇਖ ਸਕਦੇ ਹੋ, ਆਹ ਦੇ ਭੱਠੀ ਹੈਗੀ ਆ। ਤੇ ਜਿਹੜੀ ਮੋਰੀ ਆ, ਮੋਰੀ ਦਾ ਆਕਾਰ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇੱਧਰਲੇ ਪਾਨਿਓਂ ਵੱਡਾ, ਉੱਧਰਲੇ ਪਾਨਿਓਂ ਛੋਟਾ। ਇਹ ਵੀ ਕੋਈ ਜਿਹੜੇ ਇਹਨਾਂ ਦੇ ਇਸ ਚੀਜ਼ ਲਈ ਮਾਇਨਾ ਹੋਊਗਾ ਕਹਾਉਂਦਾ। ਉੱਪਰਲਾ ਛੱਤ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਸ਼ਾਇਦ ਪੱਖਾ।
ਲਟਕਾਉਣ ਲਈ ਹੈ ਨਾ, ਇਹ ਜਿਹੜੇ ਸਰੀਏ ਨੇ ਬਕਾਇਦਾ ਮੋਟੇ-ਮੋਟੇ ਲਾਏ ਹੋਏ ਨੇ। ਵਿਚਾਲੇ ਤੁਸੀਂ ਦੇਖੋਗੇ ਕਿੱਡੇ ਕਿੱਡੇ ਨਾਟ ਨੇ, ਤਕਰੀਬਨ ਇੱਕ ਨਾਟ ਤਕਰੀਬਨ ਅੱਧਾ ਕਿਲੋ ਦਾ ਹੋ ਸਕਦਾ। ਤਾਂ ਉੱਪਰ ਚੂਨੀ ਦੇ ਚੂਨਾ, ਜਿਹੜਾ ਆਪਾਂ ਚੂਨਾ ਵਰਤਦੇ ਸੀਗੇ ਅੰਗਰੇਜ਼ ਸਮੇਂ, ਉਹ ਜਿਹੜੇ ਮਿਸਤਰੀ ਸੀਗੇ, ਤਾਂ ਉਹਦੇ ਨਾਲ ਡਾਟ ਬਣੀ ਹੋਈ ਆ ਦੇਖੋ ਪੂਰੀ ਐਨ ਕਿੰਨੀ ਮਜ਼ਬੂਤੀ ਦੇ ਨਾਲ, ਪੂਰਾ ਵੀ ਕਿਸੇ ਪਾਸਿਓਂ ਤੇੜ ਤੱਕ ਨਹੀਂ ਹੈਗੀ ਉਹਨੂੰ। ਪਾਸੇ ਦਾ ਵੀ ਬਾਹਰਲਾ ਦ੍ਰਿਸ਼ ਦੇਖੀਏ, ਉਹ ਸਾਹਮਣੇ ਵਾਲੇ ਪਾਸੇ ਵੀ ਆ ਕੁਛ ਬਣਿਆ ਹੋਇਆ, ਤੇ ਉਹਦੇ ਵੀ ਆਪਾਂ ਜ਼ਰੂਰ ਸਾਡੇ ਦੇਖਣ ਵਾਲਿਆਂ ਨੂੰ ਦਰਸ਼ਨ ਕਰਵਾਉਂਦੇ ਆ। ਵੈਸੇ ਪੂਰਾ ਖੁੰਖਾਰ ਆ ਜਗ੍ਹਾ, ਤੇ ਰਾਤ ਨੂੰ ਕੀ ਇਸ ਜਗ੍ਹਾ ਦੇ ਉੱਪਰ ਤਾਂ ਦਿਨੇ ਵੀ ਜਾਣ ਤੋਂ ਡਰ ਲੱਗਦਾ ਵਾ, ਤੇ ਰਾਤ ਦਾ ਸਮਾਂ ਤਾਂ ਤੁਸੀਂ ਗੱਲਾਂ ਹੀ ਛੱਡ ਦਿਓ। ਤੇ ਬਹੁਤ ਜ਼ਿਆਦਾ ਜੰਗਲੀ ਕਹਿ ਸਕਦੇ ਆ। ਤੁਹਾਨੂੰ ਦਿਖਾ ਦਿੰਦੇ ਆ ਇਹ ਪਿੰਡ ਪਮਾਲ ਦੇ ਨੇੜੇ ਪਿੰਡ ਪਮਾਲੀ, ਪਮਾਲ ਪਮਾਲੀ ਪਿੰਡ ਦੋਨੇ ਇਕੱਠੇ ਨੇ। ਉਸੇ ਸਮੇਂ ਦਾ, ਅੰਗਰੇਜ਼ਾਂ ਸਮੇਂ ਦਾ ਜਿਹੜਾ ਬਣਿਆ ਹੋਇਆ ਵਾ, ਤਾਂ ਇਹ ਸਾਰੇ ਹੀ ਮੇਰੇ ਹਿਸਾਬ ਨਾਲ ਰਸੋਈ ਦੇ ਲਈ ਵਰਤੇ ਜਾਂਦੇ ਹੋਣਗੇ ਪੱਕੇ। ਤੇ ਬਾਕੀ ਆ ਜਾਓ ਇੱਧਰਲੇ ਪਾਨੇ ਦੀ, ਉਹ ਪਰੇ ਵੀ ਹੈਗਾ ਬਣਿਆ ਹੋਇਆ, ਸਾਰਾ ਦਿਖਾਉਂਦੇ ਆ। ਤੇ ਤਕਰੀਬਨ ਬਹੁਤ ਪੁਰਾਣਾ ਜੰਗਲ ਦੇ ਵਾਂਗ ਆ, ਤੇ ਆਹ ਦਰਖਤ ਬਹੁਤ ਜ਼ਿਆਦਾ ਪੁਰਾਣਾ, ਤਕਰੀਬਨ ਉਸੇ ਸਮੇਂ ਦਾ ਹੀ ਲੱਗਦਾ ਹੈ, ਅੰਗਰੇਜ਼ਾਂ ਵੇਲੇ ਦਾ ਹੀ। ਕੈਮਰਾਮੈਨ ਵੀਰ ਨੂੰ ਕਹਿੰਦੇ ਆ ਕਿ ਇਹਦੇ ਉੱਤੇ ਜ਼ਰੂਰ ਕੈਮਰਾ ਨਾ ਮਾਰ ਦਿੱਤਾ ਜਾਵੇ। ਤਾਂ ਅੰਗਰੇਜ਼ਾਂ ਨੇ ਜਿਵੇਂ ਆਪਣੇ ਕਾਨੂੰਨ ਬਣਾਏ ਹੋਏ ਸੀਗੇ, ਉਹ ਭਾਰਤ ਦੇ ਲੋਕਾਂ ਨੂੰ ਬਹੁਤ ਮਾੜੇ ਵਤੀਰੇ ਕਰਦੇ ਸੀਗੇ, ਤੇ ਉਹ ਆਪਣੇ ਹੀ ਕਾਨੂੰਨ ਸੀ ਉਹਨਾਂ ਦੇ, ਸਾਡੇ ਲੋਕਾਂ ਦੇ ਡੰਗਰਾਂ ਵਾਂਗੂ ਕੰਮ ਲੈਂਦੇ ਸੀਗੇ, ਤੇ ਉਹਨਾਂ ਦੇ ਜਿਹੜੇ ਹੱਕ ਨੇ ਉਹਨਾਂ ਉੱਤੇ ਡਾਕੇ ਮਾਰਦੇ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਬੜਾ ਖਤਰਨਾਕ ਖੰਡਰ ਬਣ ਚੁੱਕੇ ਨੇ ਇਸ ਟਾਈਮ। ਤੇ ਤੁਹਾਨੂੰ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ। ਇਸ ਪਾਸੇ ਜਾਣ ਦੀ ਜਿਹੜੀ ਇਹ ਇਮਾਰਤ ਹੈ, ਭਾਵੇਂ ਕੰਧਾਂ ਤਾਂ ਉਹਦੀਆਂ ਠੀਕ ਨੇ, ਪਰ ਜਿਹੜੀਆਂ ਉਹਦੇ ਉੱਤੇ ਮੋਰੀਆਂ ਦਰਵਾਜ਼ੇ ਲੱਗੇ ਹੋਏ ਸੀਗੇ ਉਹ ਸਾਰੇ ਹੀ ਡਿੱਗ ਚੁੱਕੇ ਨੇ, ਖਤਮ ਹੋ ਚੁੱਕੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ। ਆਹ ਜਿਹੜਾ ਵਾ ਇਹ ਉੱਪਰ ਇਹਨੂੰ ਗਲੋ ਕਹਿੰਦੇ ਆ। ਅੱਜ ਕੱਲ੍ਹ ਲੋਕ ਇਹਨਾਂ ਨੂੰ ਵੱਖ-ਵੱਖ ਬਿਮਾਰੀਆਂ ਦੇ ਤੌਰ 'ਤੇ ਵੀ ਗਰਮ ਕਰਕੇ ਪੀਂਦੇ ਨੇ। ਤਾਂ ਇਸ ਪਾਸੇ ਵੀ ਕੈਮਰਾਮੈਨ ਵੀਰ ਨੂੰ ਕਹੂੰਗਾ ਅੱਗੇ ਜਾ ਕੇ ਦਿਖਾ ਦਿਓ, ਉਹ ਬਕਾਇਦਾ ਭੱਠੀ ਬਣੀ ਹੋਈ ਆ। ਇਧਰਲੇ ਪਾਨੇ ਫੇਰ ਉਸੇ ਤਰ੍ਹਾਂ ਦਾ ਹੀ ਜਿਹੜਾ ਦ੍ਰਿਸ਼ ਹੈ। ਦੇਖ ਲਓ ਕਿ ਪੂਰੀਆਂ ਤਿਆਰੀਆਂ ਦੇ ਵਿੱਚ ਸੀ ਅੰਗਰੇਜ਼, ਜਿਹੜੇ ਹਿਸਾਬ ਨਾਲ ਉਹਨਾਂ ਦੇ ਰਹਿਣ ਬਸੇਰੇ ਬਣਾਏ ਹੋਏ ਸੀਗੇ, ਤਾਂ ਉਹ ਕਦੇ ਵੀ ਨਹੀਂ ਸੀ ਚਾਹੁੰਦੇ ਕਿ ਦੇਸ਼ ਨੂੰ, ਭਾਰਤ ਨੂੰ ਆਜ਼ਾਦ ਕਰਵਾ ਕੇ ਕਰਕੇ ਉਹ ਜਾਣਗੇ। ਪਰ ਸਾਡੇ ਪੰਜਾਬ ਦੇ ਜੁਝਾਰੂ ਲੋਕਾਂ ਨੇ ਉਹਨਾਂ ਦੇ ਨੱਕ ਵਿੱਚ ਦਮ ਲਿਆਂਦਾ ਤੇ ਆਖਰ ਉਹਨਾਂ ਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਇਸ ਦੇਸ਼ ਨੂੰ ਛੱਡ ਕੇ ਭੱਜਣਾ ਪਿਆ। ਪਮਾਲੀ ਪਿੰਡ ਦੇ ਵਿੱਚ ਜਿਹੜੀ ਇਹ ਅੰਗਰੇਜ਼ਾਂ ਦੇ ਹਵੇਲੀ ਆ, ਇੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਪੰਜ ਕਿੱਲਿਆਂ ਦੇ ਵਿੱਚ ਆ ਤੇ ਇਹਦਾ ਜਿਹੜਾ ਅੱਧ ਦਾ ਹਿੱਸਾ ਉਹ ਮਨਸੂਰਾਂ ਪਿੰਡ ਦੇ ਵਿੱਚ ਵੀ ਆ ਜਾਂਦਾ ਕੁਝ ਹਿੱਸਾ ਇਹਦਾ, ਤੇ ਕੁਝ ਹਿੱਸਾ ਇਹਦਾ ਪਮਾਲੀ ਪਿੰਡ ਵਿੱਚ ਆ ਜਾਂਦਾ। ਤਾਂ ਅਸੀਂ ਆਖਰ ਵਿੱਚ ਤੁਹਾਨੂੰ ਹੁਣ ਜਿਹੜੇ ਬਸ ਸਿਰਫ ਇੱਕੋ ਹੀ ਇਹ ਮਕਾਨ ਰਹਿ ਗਿਆ ਇਸ ਜਗ੍ਹਾ ਦੇ ਉੱਪਰ, ਇਹਦੀਆਂ ਤਸਵੀਰਾਂ ਵੀ ਆਪਦੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਜਿਸ ਹਿਸਾਬ ਨਾਲ ਇਹ ਬਣਿਆ ਹੋਇਆ ਤਾਂ ਇਹਦੇ ਉੱਪਰ ਅਸੀਂ ਇਹਦੇ ਕਮਰਿਆਂ ਦੀ ਬਣਤ ਦੇਖ ਕੇ ਹੀ ਅੰਦਾਜ਼ਾ ਲਾ ਰਹੇ ਹਾਂ ਕਿ ਇਹਦੇ ਵਿੱਚ ਕਿਹੜੇ ਇਹਦੇ ਲਈ ਬਣਾਇਆ ਗਿਆ। ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਹਾਂ, ਬਹੁਤ ਜ਼ਿਆਦਾ ਹਾਲਤ ਖਰਾਬ ਆ, ਖੰਡਰ ਬਣ ਚੁੱਕਿਆ ਪੂਰੀ ਤਰ੍ਹਾਂ। ਤੇ ਇਹਦੇ ਵਿੱਚ ਵੀ ਡਾਟਾਂ ਲੱਗੀਆਂ ਬਕਾਇਦਾ, ਉਹ ਵਿੱਚ ਉੱਪਰ ਕੈਮਰਾਮੈਨ ਵੀਰ ਨੂੰ ਕਹੂੰਗਾ ਦਿਖਾ ਦਿਓ, ਤਾਹਾਂ ਦੀ ਮੋਗਾ ਰੱਖਿਆ ਹੋਇਆ ਬਕਾਇਦਾ, ਤੇ ਇਹ ਢਹਿ ਢੇਰੀ ਹੋ ਚੁੱਕੇ ਆ, ਇਮਾਰਤ ਪੂਰੀ ਤਰ੍ਹਾਂ ਖੰਡਰ ਬਣ ਚੁੱਕੀ ਆ। ਤੇ ਇਸ ਜਗ੍ਹਾ ਦੇ ਉੱਪਰ ਵੀ ਹੋ ਸਕਦਾ ਬਰਾਂਡਾ ਹੋਵੇ, ਇਹ ਬਾਅਦ ਦੇ ਵਿੱਚ ਬੀਮ ਰਹਿ ਗਏ ਆਹ ਦੇ ਇਸ ਜਗ੍ਹਾ ਦੇ ਉੱਤੇ ਵੀ ਬੀਮ ਆ ਟੁੱਟੇ ਹੋਏ ਨੇ ਕੁਝ ਕੁ। ਤੇ ਬਾਕੀ ਦਰਖਤ ਇੱਥੇ ਕਾਫੀ ਜ਼ਿਆਦੇ ਨੇ, ਅੰਬ ਦੇ ਪੇੜ ਵੀ ਹੈਗੇ ਨੇ। ਤੇ ਇੱਕ ਤੁਹਾਨੂੰ ਵੱਡੀ ਹੋਰ ਚੀਜ਼ ਵੀ ਦਿਖਾਵਾਂਗੇ, ਕੈਮਰਾਮੈਨ ਨੂੰ ਕਹਿ ਦਾਂਗੇ ਕਿ ਇੱਧਰੋਂ ਵੀ ਦਿਖਾ ਦਿਓ। ਉਹ ਕਿਸੇ ਨੇ ਬਾਅਦ ਦੇ ਵਿੱਚ ਲਿਖਿਆ ਵੀ ਹੋਇਆ ਵਾ ਥਾਣਾ ਪਮਾਲੀ। ਤੇ ਜਿਹੜੇ ਇੱਥੋਂ ਪਿੰਡ ਦੇ ਬਜ਼ੁਰਗ ਸਾਨੂੰ ਮਿਲੇ ਸੀਗੇ, ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਇਸ ਜਗ੍ਹਾ ਦੇ ਉੱਪਰ ਤਹਿਸੀਲ ਹੁੰਦੀ ਸੀਗੀ। ਜਦੋਂ ਵੀ ਕਿਤੇ ਅੰਗਰੇਜ਼ ਅਫਸਰ ਇਸ ਜਗ੍ਹਾ ਦੇ ਉੱਪਰ ਆਉਂਦਾ ਸੀ ਤਾਂ ਉਹ ਇਸ ਜਗ੍ਹਾ ਦੇ ਉੱਪਰ ਬੈਠ ਕੇ ਫੈਸਲੇ ਕਰਦੇ ਸੀਗੇ। ਤਾਂ ਇਸ ਦੇ ਨਾਲ ਦਾ ਹੀ ਜਿਹੜੀ ਕੋਠੀ ਆ, ਰਹਿਣ ਬਸੇਰਾ ਜਿੱਥੇ ਉਹ ਵਿਸਰਾਮ ਕਰਦੇ ਸੀਗੇ, ਉਹ ਇੱਥੋਂ ਥੋੜ੍ਹੀ ਜਿਹੀ ਦੂਰ ਤਾਂ ਹੈਗਾ ਕੈਂਟ ਦਾ ਪੁਲ, ਉਸ ਜਗ੍ਹਾ ਦੇ ਉੱਪਰ ਵੀ ਇੱਦਾਂ ਦਾ ਹੀ ਰਹਿਣ ਬਸੇਰਾ ਬਣਿਆ ਹੋਇਆ। ਤਾਂ ਜਿਵੇਂ ਸਰਾਭਾ ਪਿੰਡ ਦੇ ਨੇੜੇ ਲੀਲ ਪਿੰਡ ਆ, ਉੱਥੇ ਵੀ ਆ। ਇਉਂ ਕਹਿ ਲਓ ਕਿ ਤਕਰੀਬਨ ਵੀਹ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਇੱਦਾਂ ਦਾ ਰਹਿਣ ਬਸੇਰਾ ਜ਼ਰੂਰ ਹੁੰਦਾ ਸੀਗਾ।
ਤਾਂ ਪਿੰਡ ਵਾਸੀਆਂ ਵੱਲੋਂ ਦੱਸਿਆ ਵੀ ਗਿਆ ਕਿ ਇਸ ਜਗ੍ਹਾ ਦੇ ਉੱਪਰ ਖੂਹ ਹੁੰਦਾ ਸੀ। ਜਦੋਂ ਲੋਕ ਬੋਤਿਆਂ ਦੇ ਉੱਪਰ ਇੱਧਰ ਉੱਧਰ ਜਾਂਦੇ ਸੀ ਜਾਂ ਸਮਾਨ ਦਾ ਢੋ ਢਾਰੀ ਦੇ ਲਈ ਵਰਤਿਆ ਜਾਂਦਾ ਸੀ ਉਹਨਾਂ ਨੂੰ, ਤਾਂ ਉਹ ਇੱਥੇ ਰੁਕ ਕੇ ਪਾਣੀ ਜ਼ਰੂਰ ਅਸਰਾਮ ਵੀ ਕਰਦੇ ਸੀਗੇ। ਤਾਂ ਇੱਕ ਅੰਬ ਦਾ ਬੂਟਾ, ਅੰਬ ਦੇ ਬੂਟੇ ਦੇ ਵਿੱਚ ਬਰੋਟਾ ਦਾ ਜਿਹੜਾ ਪੇੜ ਆ ਵਿੱਚ ਨਾਲ ਹਰਾ ਹੋਇਆ ਹੋਇਆ, ਇਹ ਕੋਈ ਜਿਵੇਂ ਜਾਨਵਰ ਗੋਲ ਖਾ ਲੈਂਦੇ ਨੇ, ਉਦੋਂ ਬਾਅਦ ਦੇ ਵਿੱਚ ਉਹ ਇਹਦੇ ਵਿੱਚ ਹਰਾ ਹੋ ਗਿਆ। ਤੇ ਆਖਰ ਵਿੱਚ ਤੁਹਾਨੂੰ ਫਿਰ ਦੁਬਾਰਾ ਤੋਂ ਜਿਹੜੀ ਉਹ ਜਿੱਥੋਂ ਸ਼ੁਰੂ ਕੀਤੀ ਸੀ ਵੀਡੀਓ, ਉਸ ਪਾਸੇ ਦੀ ਜਾ ਕੇ ਹੁਣ ਤੁਹਾਨੂੰ ਦੁਬਾਰਾ ਇਸ ਦਾ ਜਿਹੜਾ ਮੂਹਰਲਾ ਹਿੱਸਾ ਫੇਰ ਤੋਂ ਦਿਖਾ ਦਿੰਦੇ ਆ। ਤੇ ਇੱਕ ਆਹ ਦਰਖਤ ਦੇਖ ਸਕਦੇ ਹੋ, ਉਸੇ ਸਮੇਂ ਦੇ ਨੇ। ਤੁਸੀਂ ਦਰਖਤ ਦੇ ਘੇਰੇ ਦੇਖ ਲਓ ਕਿੱਡੇ ਕਿੱਡੇ ਵੱਡੇ ਨੇ ਸਵੈਦੇ। ਤਾਂ ਇੱਕ ਉਹ ਸਵੈਦਾ ਕੈਮਰਾਮੈਨ ਨੂੰ ਵੀਰ ਨੂੰ ਕਹੂੰਗਾ ਵੀ ਉਹ ਵੀ ਦਿਖਾ ਦਿਓ ਕਿ ਉਹਦਾ ਜਿਹੜਾ ਘੇਰਾ ਵਾ ਤਕਰੀਬਨ ਉਹ ਦਸ ਫੁੱਟ ਤੋਂ ਵੀ ਜ਼ਿਆਦਾ ਹੋਊਗਾ, ਇੰਨੀ ਚੌੜਾਈ ਆ ਉਹਦੀ। ਤਾਂ ਉਹਦੇ ਉੱਪਰ ਬਕਾਇਦਾ ਮਹਿਕਮੇ ਵੱਲੋਂ, ਨਹਿਰ ਵਿਭਾਗ ਵੱਲੋਂ ਨੰਬਰ ਵੀ ਲਾਇਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਆਕਾਰ ਆ ਬਹੁਤ ਜ਼ਿਆਦਾ ਆ, ਬਹੁਤ ਪੁਰਾਣਾ। ਇੱਥੋਂ ਕੈਮਰਾਮੈਨ ਵੀਰ ਨੂੰ ਕਹੂੰਗਾ ਉੱਪਰ ਨੂੰ ਦਿਖਾ ਦਿਓ ਕਿ ਤਕਰੀਬਨ ਇਹ ਆਜ਼ਾਦੀ ਤੋਂ ਪਹਿਲਾਂ ਦੀ ਹਵੇਲੀ ਆ ਤੇ ਅੱਜ ਵੀ ਜਿਸ ਹਿਸਾਬ ਨਾਲ ਡਾਟਾਂ ਲੱਗੀਆਂ ਨੇ ਮੌਜੂਦ ਖੜ੍ਹੀ ਆ। ਤਾਂ ਜਦੋਂ ਵੀ ਕਦੇ ਕੋਈ ਫਿਲਮ ਦੀ ਸ਼ੂਟਿੰਗ ਹੋਣੀ ਆ, ਇਸ ਨੂੰ ਜਿਹੜੇ ਡਾਇਰੈਕਟਰ ਆ ਜਾਂ ਕੋਈ ਉਸ ਫਿਲਮ ਦੇ ਹੀਰੋ ਨੇ ਇਹਨੂੰ ਵਰਤਦੇ ਨੇ। ਤੇ ਅੱਜ ਤੁਹਾਨੂੰ ਅਸੀਂ ਪਿੰਡ ਪਮਾਲੀ ਦੇ ਵਿੱਚ ਜਿਹੜੀ ਇਹ ਅੰਗਰੇਜ਼ਾਂ ਦੀ ਵਿਸ਼ਰਾਮ ਕਰਨ ਲਈ ਕੋਠੀ ਆ, ਉਹਦੇ ਦਰਸ਼ਨ ਕਰਵਾਏ ਨੇ। ਤਾਂ ਜ਼ਰੂਰ ਆਪ ਜੀ ਨੂੰ ਸਾਡੀ ਜਿਹੜੀ ਵੀਡੀਓ ਆ ਵਧੀਆ ਲੱਗੀ ਹੋਊਗੀ, ਤਾਂ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਤਾਂ ਜੋ ਤੁਹਾਨੂੰ ਇੱਦਾਂ ਦੇ ਜਿਹੜੇ ਇਤਿਹਾਸਕ ਜਗ੍ਹਾਵਾਂ ਨੇ, ਜਿਵੇਂ ਇਤਿਹਾਸ ਤਾਂ ਨੇ ਇਹਨਾਂ ਨੂੰ ਸ਼ਾਇਦ ਨਹੀਂ ਕਹਿ ਸਕਦੇ, ਕਿਉਂਕਿ ਇਤਿਹਾਸ ਤਾਂ ਉਹੀ ਹੋਊਗੀ ਜਿਹੜੇ ਸਾਡੇ ਇਤਿਹਾਸ ਨਾਲ ਜੁੜੋ, ਅੰਗਰੇਜ਼ਾਂ ਦਾ ਇਤਿਹਾਸ ਇਹਨੂੰ ਜ਼ਰੂਰ ਕਹਿ ਸਕਦੇ ਹਾਂ ਵੀ ਉਹ ਜਦੋਂ ਸਾਨੂੰ ਗੁਲਾਮ ਬਣਾ ਕੇ ਰੱਖਦੇ ਸੀਗੇ, ਉਹ ਵੀ ਉਹ ਚਾਹੁੰਦੇ ਸੀਗੇ ਕਿ ਅਸੀਂ ਭਾਰਤ ਦੇ ਉੱਤੇ ਪੱਕੇ ਡੇਰੇ ਲਾ ਲਏ। ਅਸੀਂ ਇਸ ਕਰਕੇ ਜਿਵੇਂ ਇਹ ਉਹਨਾਂ ਨੇ ਪੱਕੇ ਡੇਰੇ ਦੇ ਪੱਕਿਆਂ ਇੱਟਾਂ ਦਾ ਵੱਡਾ ਮਜ਼ਬੂ ਮਜ਼ਬੂਤੀ ਨਾਲ ਘਰ ਪਾਉਂਦੇ ਸੀਗੇ, ਤਾਂ ਉਹਨਾਂ ਨੂੰ ਨਹੀਂ ਸੀ ਲੱਗਦਾ ਕਿ ਭਾਰਤ ਛੱਡ ਕੇ ਜਾਵਾਂਗੇ। ਅਤੇ ਪਰ ਆਖਰ ਸਾਡੇ ਦੇਸ਼ ਦੇ ਜਿਹੜੇ ਸ਼ਹੀਦ ਨੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਕੇ ਦੇਸ਼ ਆਜ਼ਾਦ ਕਰਵਾਇਆ, ਉਹਨਾਂ ਦੀ ਕਰਕੇ ਉਹਨਾਂ ਨੂੰ ਅੰਗਰੇਜ਼ਾਂ ਨੂੰ ਆਖਰ ਭਾਰਤ ਨੂੰ ਛੱਡ ਕੇ ਇੱਥੋਂ ਭੱਜਣਾ ਪਿਆ। ਤਾਂ ਸਾਡਾ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਤੇ ਅੱਜ ਅਸੀਂ ਆਪਣੇ ਦੇਸ਼ ਦੇ ਮਹਾਨ ਸ਼ਹੀਦਾਂ ਦੀ ਕਰਕੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਤੇ ਇਹ ਯਾਦਾਂ ਜਿਹੜੀ ਇਹ ਯਾਦਗਾਰ ਬਣੀ ਹੋਈ ਅੰਗਰੇਜ਼ਾਂ ਦੀ ਵਿਸਰਾਮ ਕੋਠੀ, ਇਹ ਸਾਨੂੰ ਜਦੋਂ ਇਹਨੂੰ ਦੇਖਾਂਗੇ, ਜਦੋਂ ਇਹਨੂੰ ਦੇਖਦੇ ਹਾਂ ਤਾਂ ਸਾਡੇ ਊਧਮ ਭਗਤ ਸਰਾਭੇ ਗਦਰੀ ਬਾਬੇ ਯਾਦ ਆਉਂਦੇ ਨੇ। ਜੇ ਇਹ ਨਾ ਹੋਵੇ ਤਾਂ ਸਾਨੂੰ ਹੋ ਸਕਦਾ ਅਸੀਂ ਆਪਣੇ ਮਹਾਨ ਸ਼ਹੀਦਾਂ ਨੂੰ ਯਾਦ ਨਾ ਕਰੀਏ, ਕਿਉਂਕਿ ਅੱਜ ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਬਣਦਾ ਸਤਿਕਾਰ ਨਹੀਂ ਦੇ ਰਹੀਆਂ, ਕਿਉਂਕਿ ਜਿਵੇਂ ਸਾਰੀਆਂ ਹੀ ਜਥੇਬੰਦੀਆਂ ਮੰਗ ਕਰਦੀਆਂ ਨੇ ਕਿ ਉਹਨਾਂ ਨੂੰ ਬਣਦਾ ਸਤਿਕਾਰ, ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਮੁੱਖ ਮੰਤਰੀ punjab ਭਗਵੰਤ ਮਾਨ ਜਦੋਂ ਐਮ ਪੀ ਹੁੰਦੇ ਸੀ, ਉਹ ਬਕਾਇਦਾ ਕਿਹਾ ਕਰਦੇ ਸੀਗੇ ਕਿ ਜਦੋਂ ਅਸੀਂ ਸਾਡੀ ਸਰਕਾਰ ਬਣੂ, ਅਸੀਂ ਇਹਨਾਂ ਨੂੰ ਭਾਰਤ ਰਤਨ ਦਾ ਖਿਤਾਬ ਦੇਵਾਂਗੇ। ਪਰ ਅੱਜ ਮੁੱਖ ਮੰਤਰੀ ਬਣੇ ਨੂੰ ਡੇਢ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ ਤੇ ਆਖਰ ਸ਼ਹੀਦਾਂ ਨੂੰ ਬਣਦਾ ਸਤਿਕਾਰ ਕਦੋਂ ਮਿਲੂਗਾ? ਆਸ ਕਰਦਾ ਕਿ ਅੱਜ ਦੀ ਜਿਹੜੀ ਸਾਡੀ ਵੀਡੀਓ ਆ ਆਪ ਜੀ ਨੂੰ ਚੰਗੀ ਲੱਗੂਗੀ ਤੇ ਆਪਣੀ ਗੱਲ ਮੈਂ ਇੱਥੇ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।